ਪਏਗਾ, ਫਿਰ ਇੱਕ ਦਾ ਹੋ ਕੇ ਜਿਉਣਾ ਪਏਗਾ। ਜਦੋਂ ਇੱਕ ਦਾ ਹੋ ਕੇ ਜੀਣ ਲੱਗ ਗਿਆ, ਮਾਲਕ ਨੂੰ ਸਦਾ ਅੰਗ ਸੰਗ ਜਾਣ ਲਿਆ, ਫਿਰ ਭਲਿਆ ਤੇਰੀ ਜ਼ਿੰਦਗੀ ਵੀ ਬਦਲ ਸਕਦੀ ਹੈ। ਇੱਥੇ ਵੱਡੇ ਵੱਡੇ ਭੂਮੀਏ ਚੋਰ ਵਰਗਿਆਂ ਦੀ ਜ਼ਿੰਦਗੀ ਬਦਲ ਗਈ, ਭਾਈ ਸੱਜਣ ਵਰਗਿਆਂ ਦੀ ਜ਼ਿੰਦਗੀ ਬਦਲ ਗਈ। ਗੁਰੂ ਐਸੀ ਤਾਕਤ ਰੱਖਦਾ, ਇੱਕ ਵਾਰ ਸੱਚੇ ਦਿਲੋਂ ਇੱਕ ਦੇ ਨਾਲ ਜੁੜ ਕੇ ਵੇਖੀ, ਭਲਿਆ ਤੇਰਾ ਜੀਵਨ ਵੀ ਗੁਰੂ ਨੇ ਬਦਲ ਕੇ ਰੱਖ ਦੇਣਾ। ਅਸੀਂ ਕਈ ਵਾਰ ਕਿਰਪਾ ਦਾ ਬਹਾਨਾ ਜਿਹਾ ਬਣਾ ਲੈਂਦੇ ਹਾਂ ਵੀ ਜੇ ਮਾਲਕ ਕਿਰਪਾ ਕਰੇਗਾ ਤਾਂ ਬਾਣੀ ਪੜ੍ਹਾਂਗੇ, ਜੇ ਮਾਲਕ ਕਿਰਪਾ ਕਰੇਗਾ ਤਾਂ ਸਤ ਸੰਗਤ ਦੇ ਵਿੱਚ ਜਾਣਾ, ਜੇ ਮਾਲਕ ਕਿਰਪਾ ਕਰੇਗਾ ਤਾਂ ਅਸੀਂ ਗੁਰੂ ਦਰਬਾਰ ਦੀ ਹਾਜ਼ਰੀ ਭਰਨੀ ਆ। ਮਾਲਕ ਦੀ ਕਿਰਪਾ ਤਾਂ ਸਾਡੇ ਸਾਰਿਆਂ ਤੇ ਵਰਤ ਰਹੀ ਆ, ਪਰ ਤੂੰ ਲੈਣ ਵਾਲਾ ਬਣ ਵੀ ਮੈਂ ਕਿੱਦਾਂ ਮਾਲਕ ਦੀ ਕਿਰਪਾ ਦਾ ਪਾਤਰ ਬਣਨਾ। ਸੂਰਜ ਦੀ ਰੋਸ਼ਨੀ ਸਾਰਿਆਂ ਤੱਕ ਆਉਂਦੀ ਆ, ਜੇ ਕੋਈ ਅੱਖਾਂ ਬੰਦ ਕਰਕੇ ਸੂਰਜ ਦਾ ਕਸੂਰ ਕੱਢੇ ਵੀ ਸੂਰਜ।